ਹਾਂਜੀ, ਸਤਿ ਸ੍ਰੀ ਅਕਾਲ, ਰਾਮ ਰਾਮ, ਅਸਲਾਮ ਵਾਲੇਕਮ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਵੇਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਆਪਾਂ ਇਹ ਜੋ YouTube channel ਲੈ ਕੇ ਆ ਰਹੇ ਹਾਂ, ਇਸ ਦੇ ਉੱਪਰ ਜੋ ਕਿ ਦੁਨੀਆ ਦੇ ਉੱਪਰ ਵੱਖ-ਵੱਖ ਘਟਨਾਵਾਂ ਘਟਣਗੀਆਂ, ਉਸ ਦੇ ਬਾਰੇ ਦੇ ਵਿੱਚ ਗੱਲ ਕਰਾਂਗੇ। ਉੱਥੇ ਆਪਾਂ ਆਪਣੇ ਮਨ ਦੇ ਵਿਚਾਰ ਵੀ ਤੁਹਾਡੇ ਨਾਲ ਸਾਂਝੇ ਕਰਿਆ ਕਰਾਂਗੇ ਤੇ ਹੋਰ ਵੀ ਜੋ ਵੀ ਆਪਣੇ ਆਲੇ ਦੁਆਲੇ ਵਾਤਾਵਰਨ ਜਿਹੋ ਜਿਹਾ ਵੀ ਹੋਊਗਾ, ਉਸ ਬਾਰੇ ਵੀ ਚਰਚਾ ਕਰਦੇ ਰਿਹਾ ਕਰਾਂਗੇ। ਹੁਣ ਆਪਾਂ ਅੱਜ ਇੱਕ ਬਹੁਤ ਹੀ ਸੰਵੇਦਨਸ਼ੀਲ ਮੁੱਦੇ, ਜੋ ਕਿ ਕਬੱਡੀ ਜਗਤ ਦੇ ਨਾਲ ਜੁੜਿਆ ਹੋਇਆ ਹੈ, ਉਸ ਉੱਤੇ ਗੱਲ ਕਰਨ ਲਈ ਅੱਜ ਹਾਜ਼ਰ ਹੋਏ ਹਾਂ। ਆਪਣੇ ਨਾਲ ਹਰਜਿੰਦਰ ਸਿੰਘ ਜਿੰਦਾ ਤੂਰ, ਜੋ ਕਿ ਆਪਣੇ ਫੇਸਬੁੱਕ ਪਲੇਟਫਾਰਮ ਦੇ ਉੱਪਰ ਹਰ ਵਕਤ ਹੀ, ਮੇਰਾ ਖਿਆਲ ਦਿਹਾੜੀ ਦੇ ਵਿੱਚ ਜ਼ਿਆਦਾ ਟਾਈਮ ਤਾਂ ਇਹ ਕੁਛ ਨਾ ਕੁਛ ਲਿਖਦਾ ਰਹਿੰਦਾ। ਦੁਨੀਆ ਉੱਤੇ ਕੋਈ ਵੀ ਘਟਨਾ ਵਾਪਰਦੀ ਆ ਤਾਂ ਤੁਰੰਤ ਹੀ ਇਹ ਉਸ ਉੱਪਰ ਆਪਣੇ ਮਨ ਦੇ ਵਿਚਾਰ ਲਿਖਦਾ। ਅੱਜ ਇਹ ਵੀ ਆਪਣੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਹੋਇਆ ਹੈ। ਤਾਂ ਹਾਂਜੀ ਜਿੰਦਾ ਜੀ, ਲਵਾਓ ਆਪਣੀ ਹਾਜ਼ਰੀ।
ਸਾਰਿਆਂ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਬਿਲਕੁਲ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਵੀਰ ਜੀ ਕਿ ਦੁਨੀਆ ਦੇ ਉੱਤੇ ਜਿਹੜੇ ਅੱਜ ਕੱਲ੍ਹ ਗੰਭੀਰ ਜਿਹੜੇ ਆਪਣੀਆਂ ਸਮੱਸਿਆਵਾਂ ਆ ਰਹੀਆਂ, ਨਸ਼ੇ ਦਾ ਸਭ ਤੋਂ ਵੱਡਾ ਹੈ। ਇਹ ਜਿਹੜਾ ਨਸ਼ੇ ਦਾ ਮੁੱਦਾ, ਇਹ ਜਿਹੜਾ ਕਿਤੇ ਇੱਕ ਸਟੇਟ ਦਾ ਨਹੀਂ ਗਾ, ਕਿਸੇ ਇੱਕ ਸ਼ਹਿਰ ਦਾ ਨਹੀਂ, ਬਲਕਿ ਜਿੱਥੇ ਜਿੱਥੇ ਵੀ ਇਨਸਾਨ ਵੱਸਦਾ ਹੈ ਉੱਥੋਂ ਦਾ ਹੈ। ਇਹ ਅੱਗ ਜਿਹੜੀ ਹੈ ਬੇਸ਼ੱਕ ਗੁਆਂਢੀਆਂ ਦੇ ਲੱਗੀ ਹੈ, ਪਰ ਇਹਦਾ ਸੇਕ ਕਿਤੇ ਨਾ ਕਿਤੇ ਜਿਹੜਾ ਆਪਣੇ ਘਰ ਵਿੱਚ ਵੀ ਆ ਸਕਦਾ। ਇਸ ਲਈ ਇਹਨਾਂ ਵਿਸ਼ਿਆਂ 'ਤੇ ਹਮੇਸ਼ਾ ਗੱਲ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ। ਜਦੋਂ ਵੀ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਕੋਈ ਮਿੱਤਰ ਦੋਸਤ ਮਿਲਦਾ, ਇਸ ਮੁੱਦੇ 'ਤੇ ਥੋੜ੍ਹੀ ਬਹੁਤ ਵਿਚਾਰ ਕਰਨੀ ਬਣਦੀ ਹੈ ਕਿ ਇਸ ਨੂੰ ਕਿਵੇਂ ਠੱਲ੍ਹ ਪਾਈ ਜਾ ਸਕੇ।
ਆਪਾਂ ਨਸ਼ਿਆਂ ਦੇ ਮੁੱਦੇ ਤੇ ਵੀ ਕਿਸੇ ਦਿਨ ਵਿਸਤਾਰ ਨਾਲ ਗੱਲ ਕਰਾਂਗੇ।
ਹਾਂਜੀ।
ਅੱਜ ਆਪਾਂ ਥੋੜ੍ਹਾ ਕਬੱਡੀ ਦੇ ਉੱਪਰ ਹੀ ਫੋਕਸ ਰੱਖੀਏ।
ਹਾਂ, ਬਿਲਕੁਲ ਠੀਕ ਆ ਤੁਹਾਡੀ ਗੱਲ। ਕਬੱਡੀ ਵੀ ਜਿਹੜੀ ਅੱਜ ਕੱਲ੍ਹ ਦੇਖੀਏ ਕਿ ਲੀਹੋਂ ਉਤਰ ਚੁੱਕੀ ਆ, ਜਿਹਦਾ ਸੰਬੰਧ ਜ਼ਿਆਦਾਤਰ ਖੇਡ ਦਾ ਸੰਬੰਧ ਜ਼ਿੰਦਗੀ ਨਾਲ ਰਿਹਾ ਹੈ, ਪਰ ਇਹ ਨਸ਼ਿਆਂ ਵਿੱਚ ਚਲੀ ਗਈ। ਨਸ਼ਾ ਜਿਹੜਾ ਕਿ ਇੱਕ ਮੌਤ ਹੀ ਦੇਖੀਏ, ਕਹਿ ਸਕਦੇ ਹਾਂ ਕਿ ਮੌਤ ਹੈ ਨਸ਼ਾ, ਜਦ ਕਿ ਜਿਹੜੀ ਖੇਡ ਜਗਤ ਆ ਇਹ ਜ਼ਿੰਦਗੀ ਦਿੰਦੀ ਆ ਬੰਦੇ ਨੂੰ। ਇਹ ਜਿਹੜਾ ਇਹਨਾਂ ਦੇ ਰਸਤੇ ਇੱਕ ਹੋਏ ਆ, ਇਹ ਇੱਕ ਬਹੁਤ ਵੱਡੀ ਸਮੱਸਿਆ। ਹਾਂਜੀ, ਇਸ ਬਾਰੇ ਦੱਸੋ ਕਿਵੇਂ?
ਹਾਂ, ਇਹਦੇ ਬਾਰੇ ਹਰਜਿੰਦਰ ਆਪਾਂ ਨੂੰ ਨਾ ਮੁੱਢ ਤੋਂ ਸ਼ੁਰੂ ਤੋਂ ਦੇਖਣਾ ਪੈਣਾ ਵੀ ਕਬੱਡੀ ਕਿੱਥੋਂ ਤੁਰੀ, ਕਿੱਥੇ ਪਹੁੰਚੀ, ਕਦੋਂ ਇਹਦਾ ਪੀਕ ਟਾਈਮ ਸੀਗਾ ਤੇ ਅੱਜ ਇਹ ਕਿਹੜੇ ਹਾਲਾਤਾਂ ਦੇ ਵਿੱਚ ਪਹੁੰਚ ਗਈ।
ਹਾਂਜੀ। ਹੂੰ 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 ਬਿਲਕੁਲ।
ਕਿਉਂਕਿ ਜਿਹੜੀ ਇਹ ਕਬੱਡੀ ਆ, ਇਹ ਪੰਜਾਬ ਦੀ ਮਾਂ ਖੇਡ ਕਬੱਡੀ ਦੇ ਨਾਂ ਤੇ ਹੀ ਇਹਨੂੰ ਪੁਕਾਰਿਆ ਜਾਂਦਾ।
ਬਿਲਕੁਲ।
ਜਿਵੇਂ ਕਿ ਸ਼ੁਰੂਆਤ ਦੇ ਵਿੱਚ ਅਸੀਂ ਤਾਂ ਆਪਦੀ ਜ਼ਿੰਦਗੀ ਦੇ ਵਿੱਚ ਦੇਖਿਆ ਨਾ ਵੀ ਪਹਿਲਾਂ ਭਲਵਾਨੀ ਦੀ ਖੇਡ, ਤੇ ਕਬੱਡੀ ਦੀ ਖੇਡ ਪਿੰਡਾਂ ਦੀ ਇੱਕ ਆਪਣੇ ਪੰਜਾਬ ਦੇ ਪਿੰਡਾਂ ਦੀ ਪ੍ਰਮੁੱਖ ਖੇਡ ਮੰਨੀ ਜਾਂਦੀ ਸੀ।
ਹਾਂਜੀ। ਬਿਲਕੁਲ, ਮਾਂ ਖੇਡ ਮੰਨੀ ਗਈ ਹੈ।
ਤੇ ਇਹ ਖੇਡ ਕੋਈ ਜਾਣੀ ਦੀ ਕਮਰਸ਼ੀਅਲ ਖੇਡ ਨਹੀਂ ਸੀ, ਇਹਨੂੰ ਸ਼ੌਂਕ ਲਈ ਖੇਡਿਆ ਜਾਂਦਾ ਸੀ।
ਬਿਲਕੁਲ।
ਆਪਣੇ ਘਰਾਂ ਦੇ ਵਿੱਚੋਂ ਮਣਾ ਮੂੰਹੀ ਖੁਰਾਕ ਖਾ ਕੇ ਪਿੰਡਾਂ ਦੇ ਨੌਜਵਾਨ ਸ਼ੌਂਕ ਲਈ ਇਹ ਖੇਡ ਖੇਡਦੇ ਸੀ, ਨਾ ਕਿ ਪੈਸੇ ਦੀ ਖਾਤਰ।
100। ਬਿਲਕੁਲ ਜਾਇਜ਼। ਹਾਂ ਬਿਲਕੁਲ, ਇਹ ਪੁਆਇੰਟ ਬਹੁਤ ਵਧੀਆ ਤੁਹਾਡਾ, ਬਿਲਕੁਲ।
ਹਾਂਜੀ। ਤਾਂ ਸਟਾਰਟਿੰਗ ਦੇ ਵਿੱਚ ਕੀ ਸੀ, ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਦੇਖਿਆ, ਕਿਉਂਕਿ ਮੇਰੀ 50 ਕੁ ਸਾਲ ਦੀ ਉਮਰ ਆ।
ਹਾਂਜੀ।
ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਦੇਖਿਆ, ਜਦੋਂ ਇਹ ਕਬੱਡੀ ਨੌਜਵਾਨ ਖੇਡਣ ਜਾਂਦੇ ਸੀ ਤਾਂ ਉਹਨਾਂ ਨੂੰ ਇਨਾਮਾਂ ਦੇ ਵਿੱਚ ਕੱਪ, ਕੌਲੀਆਂ, ਗਲਾਸ, ਬਨੈਣਾ, ਬੈਗ ਆਦਿ ਇਹ ਇਨਾਮ ਦੇ ਵਿੱਚ ਮਿਲਦੇ ਸੀ।
ਹਾਂਜੀ। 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 ਬਿਲਕੁਲ। ਹਾਂ ਬਿਲਕੁਲ। ਬਿਲਕੁਲ।
ਤੇ ਉਹ ਇਸ ਇਨਾਮ ਨੂੰ ਹੀ ਆਪਦੀ ਬਹੁਤ ਵੱਡੀ ਪ੍ਰਾਪਤੀ ਸਮਝਦੇ ਸੀ, ਕਿਉਂਕਿ ਇਹਨੂੰ
ਬਿਲਕੁਲ ਬਿਲਕੁਲ। ਆਹੋ, ਇਨਾਮਾਂ ਨਾਲੋਂ ਜ਼ਿਆਦਾ ਜਿਹੜੀਆਂ ਦੁਆਵਾਂ ਜ਼ਿਆਦਾ ਮਿਲਦੀਆਂ ਸੀ ਲੋਕਾਂ ਨੂੰ ਤੇ ਖੇਡ ਪ੍ਰਫੁੱਲਤ ਹੋ ਰਹੀ ਸੀ।
ਹਾਂ, ਕਿਉਂਕਿ ਹਾਂਜੀ, ਕਿਉਂਕਿ ਇਹਦੇ ਵਿੱਚ ਸ਼ੌਂਕ ਸੀਗਾ ਇਹ।
ਹਾਂ, ਬਿਲਕੁਲ ਜਾਇਜ਼।
ਖਿਡਾਰੀਆਂ ਦੇ ਪਰਿਵਾਰਾਂ ਨੂੰ ਵੀ ਸ਼ੌਂਕ ਸੀ, ਕਿਉਂਕਿ ਹਰ ਇੱਕ ਪਰਿਵਾਰ ਦੇ ਵਿੱਚ ਨਾ ਉਦੋਂ ਦੋ ਚਾਰ ਬੱਚੇ ਹੁੰਦੇ ਸੀ।
ਬਿਲਕੁਲ।
ਤਾਂ ਵਿੱਚੋਂ ਇੱਕ ਅੱਧਾ ਬੱਚਾ ਇਹ ਖੇਡ ਖੇਡਦਾ ਸੀ ਤੇ ਮਾਪਿਆਂ ਨੂੰ ਸ਼ੌਂਕ ਹੁੰਦਾ ਸੀ ਵੀ ਹਾਂ, ਸਾਡਾ ਜਵਾਕ ਖੇਡੇ ਤੇ ਸਾਡੇ ਘਰ ਦਾ ਨਾਂ ਰੋਸ਼ਨ ਕਰੇ।
ਬਿਲਕੁਲ। ਬਿਲਕੁਲ ਜਾਇਜ਼ ਹੈ ਜੀ, ਬਿਲਕੁਲ ਸਹੀ ਕਿਹਾ ਤੁਸੀਂ।
ਠੀਕ ਆ ਨਾ?
ਬਿਲਕੁਲ।
ਕਿਉਂਕਿ ਪਹਿਲਾਂ ਇਹ ਜਦੋਂ ਖੇਡ ਤੁਹਾਨੂੰ ਦੱਸਿਆ ਵੀ ਬਿਨਾਂ ਲਾਲਚ ਤੋਂ, ਬਿਨਾਂ ਕਿ ਸ਼ੌਂਕ ਨੂੰ ਖੇਡੀ ਜਾਂਦੀ ਸੀ, ਫਿਰ ਉਹ ਉਦੋਂ ਨਾ ਵਜਨੀ ਕਬੱਡੀ ਹੁੰਦੀ ਸੀ ਸ਼ਾਇਦ।
ਹਾਂਜੀ, ਵਜਨੀ, ਹਾਂਜੀ ਹਾਂਜੀ।
ਹਾਂ, ਜਿਹਦੇ ਵਿੱਚ 35 ਕਿਲੋ, 42, 52, 57, 62 ਕਿਲੋ ਤੇ ਪਿੰਡਵਾਰ ਓਪਨ।
ਹਾਂਜੀ, ਤੇ ਓਪਨ। ਪਿੰਡਵਾਰ ਓਪਨ।
ਪਿੰਡਵਾਰ ਓਪਨ ਹੁੰਦੀ ਸੀ ਉਦੋਂ। ਇਹਦੇ ਵਿੱਚ ਪਿੰਡ ਦੇ ਖਿਡਾਰੀ ਕੋਈ ਹੁੰਦੇ ਸੀ, ਨਰੋਲ ਪੇਂਡੂ ਖੇਡ ਜਾਣੀ ਦੀ, ਕੋਈ ਬਾਹਰੋਂ ਨਹੀਂ ਸੀ ਖਿਡਾਰੀ ਹੁੰਦਾ।
ਬਿਲਕੁਲ।
ਫਿਰ ਜਦੋਂ ਇਹ ਖੇਡ ਹੌਲੀ ਹੌਲੀ ਗਾਂਹ ਨੂੰ ਵਧੀ, ਉਦੋਂ ਆਪਣੇ ਜਦੋਂ ਪੰਜਾਬ ਦੇ ਕੁਛ ਨੌਜਵਾਨ ਬਾਹਰ ਨਿਕਲੇ, ਹੁਣ ਆਈਲੈਟਸ ਵਾਲਾ ਟਾਈਮ ਨਹੀਂ, ਪਹਿਲਾਂ ਦੇ ਟਾਈਮ ਜਦੋਂ ਕੋਈ ਵਿਆਹ ਕਰਾ ਕੇ ਪ੍ਰਵਾਸ ਕੀਤਾ ਜਾਂ ਕੋਈ ਹੋਰ ਤਰੀਕਿਆਂ ਦੇ ਨਾਲ ਬਾਹਰ ਨਿਕਲੇ, ਉਹ ਨੌਜਵਾਨਾਂ ਨੇ ਬਾਹਰ ਆ ਕੇ ਹੱਡ ਤੋੜਵੀਂ ਮਿਹਨਤ ਕਰਕੇ ਕੁਛ ਪੈਸਾ ਆਪਣੇ ਪਿੰਡਾਂ ਦੇ ਵਿੱਚ ਖੇਡ ਮੈਦਾਨਾਂ ਚਲਾਉਣਾ ਸ਼ੁਰੂ ਕਰ ਦਿੱਤਾ।
ਹਾਂਜੀ, ਪਹਿਲਾਂ ਦੇ ਟਾਈਮ। ਹਾਂਜੀ। ਹਾਂਜੀ। ਹੂੰ ਹੂੰ। ਹਾਂਜੀ, ਬਿਲਕੁਲ ਠੀਕ।
ਉਦੋਂ ਤੋਂ ਲੈ ਕੇ ਥੋੜ੍ਹਾ ਜਿਹਾ ਪੈਸਾ ਇਸ ਖੇਡ ਦੇ ਵਿੱਚ ਆਇਆ। ਤਾਂ ਫਿਰ ਕੀ ਹੋਇਆ, ਹੌਲੀ ਹੌਲੀ ਜਿਹੜੀ ਇਹ ਪਿੰਡਵਾਰ ਓਪਨ ਕਬੱਡੀ ਸੀ, ਇਹਦੇ 'ਚ ਇੱਕ ਖਿਡਾਰੀ ਬਾਹਰੋਂ ਪੈਣਾ ਸ਼ੁਰੂ ਹੋ ਗਿਆ।
ਠੀਕ।
ਉਸ ਤੋਂ ਬਾਅਦ ਹਰਜਿੰਦਰ ਕੀ ਹੋਇਆ, ਦੋ ਖਿਡਾਰੀ ਬਾਹਰੋਂ ਪੈਣੇ ਸ਼ੁਰੂ ਹੋ ਗਏ।
ਠੀਕ, ਖੇਡ ਦਾ ਯਾਨੀ ਰੁੱਖ ਬਦਲਣ ਲੱਗ ਗਿਆ।
ਖੇਡ ਦਾ ਰੁੱਖ ਥੋੜ੍ਹਾ ਜਿਹਾ ਉੱਥੋਂ ਬਦਲਣਾ ਸ਼ੁਰੂ ਹੋਇਆ। ਜਦੋਂ ਦੋ ਖਿਡਾਰੀ ਪੈਣੇ ਸ਼ੁਰੂ ਹੋਏ, ਉਦੋਂ ਬਾਅਦ ਕੀ ਹੋਇਆ, ਪਹਿਲਾਂ ਪਹਿਲ ਤਾਂ ਵੀ ਆਪਣੇ ਪਿੰਡਾਂ ਦੇ ਵਿੱਚ ਹਰ ਇੱਕ ਨੂੰ ਹੁੰਦਾ ਵੀ ਜੇ ਮੇਰੇ ਪਿੰਡ ਦੇ ਵਿੱਚ ਟੂਰਨਾਮੈਂਟ ਆ ਤਾਂ ਯਾਰ ਮੈਂ ਦੋ ਖਿਡਾਰੀ ਬਾਹਰੋਂ ਪਾ ਲਾਂ ਤੇ ਵੀ ਮੇਰੇ ਪਿੰਡ 'ਚ ਸਾਡੀ ਟੀਮ ਦੀ ਬੱਲੇ ਬੱਲੇ ਹੋ ਜੇ, ਵੀ ਅਸੀਂ ਆਪਦਾ ਨਾਮ ਪਿੰਡ ਦਾ ਪਿੰਡ ਦੀ ਟੀਮ 'ਚ ਰੱਖ ਲਈਏ।
ਠੀਕ। ਠੀਕ।
ਇਹ ਇੱਦਾਂ ਕਰਕੇ ਯਾਰੀ ਦੋਸਤੀ 'ਚ ਬਾਹਰੋਂ ਖਿਡਾਰੀ,
ਯਾਨੀ ਸ਼ੌਂਕ ਦੇ ਵਿੱਚ ਜਿੱਤਣ ਦੀ ਲਾਲਸਾ ਜਿਹੜੀ ਵਧਣ ਲੱਗ ਗਈ।
ਹਾਂ, ਸ਼ੌਂਕ ਦੇ ਵਿੱਚ ਜਿੱਤਣ ਦੀ ਲਾਲਸਾ ਵਧਣ ਲੱਗ ਗਈ ਤੇ ਬਾਹਰੋਂ ਖਿਡਾਰੀ ਦੋ ਦੋ ਪਾ ਕੇ ਪਾਉਣੇ ਸ਼ੁਰੂ ਕਰਤੇ।
ਠੀਕ।
ਠੀਕ ਆ ਨਾ?
ਹਾਂਜੀ।
ਉਸ ਤੋਂ ਬਾਅਦ ਕੀ ਹੋਇਆ, ਥੋੜ੍ਹਾ ਜਿਹਾ ਪੈਸੇ ਦਾ ਵੱਧ ਪ੍ਰਭਾਵ ਹੋ ਗਿਆ।
ਬਿਲਕੁਲ।
ਜਿਹੜੇ ਬਾਹਰੋਂ ਖਿਡਾਰੀ ਯਾਰੀ ਦੋਸਤੀ ਚ ਪੈਂਦੇ ਸੀ, ਉਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰਤੇ। ਜਾਂ ਤਾਂ ਉਹਨਾਂ ਨੇ ਕਹਿਣਾ, ਜਿਹੜਾ ਕੋਈ ਤਕੜਾ ਖਿਡਾਰੀ ਸੀ, ਵੀ ਐਂ ਕਰੋ ਜੀ, ਸਾਨੂੰ ਇਹਦੇ ਚੋਂ ਇਨਾਮ ਦੇ ਵਿੱਚੋਂ ਅੱਧ ਦੇ ਦਿਓ। ਜਾਂ ਉਹਨਾਂ ਨੇ ਚੁੱਕ ਤੇ ਪੈਸੇ ਮੰਗ ਲੈਣੇ ਵੀ ਸਾਨੂੰ ਇੰਨੇ ਪੈਸੇ ਦੇ ਦਿਓ, ਫਿਰ ਅਸੀਂ ਤੁਹਾਡੇ
ਯਾਨੀ ਖਿਡਾਰੀਆਂ ਦੇ ਮੁੱਲ ਪੈਣ ਲੱਗ ਗਏ ਕਹਿ ਸਕਦੇ ਹਾਂ।
ਖੇਡਾਂਗੇ। ਹਾਂ, ਉਦੋਂ ਮੁੜ ਕੇ ਜਦੋਂ NRIਆਂ ਨੇ ਪੈਸੇ ਲਾਉਣੇ ਸ਼ੁਰੂ ਕਰ ਦਿੱਤੇ, ਤਾਂ ਸ਼ਾਇਦ ਤੈਨੂੰ ਪਤਾ ਹੋਵੇ ਜਾਂ ਨਾ, ਅਸੀਂ ਆਪਦਾ ਦੇਖਿਆ ਵੀ ਸਾਨੂੰ 1995 96 ਚ, ਲਗਭਗ 95 96 ਚ ਸਰਦਾਰ ਬੇਅੰਤ ਸਿੰਘ ਧਾਰੀਵਾਲ ਨੇ, ਜੋ ਕਿ ਆਪਣੇ ਇੱਥੇ ਬਰੈਂਪਟਨ ਹੀ ਰਹਿੰਦੇ ਆ, ਆਪਣੇ ਨਜ਼ਦੀਕ ਪਿੰਡਾਂ ਦੇ ਹੀ ਆ ਉੱਥੋਂ, ਮੇਰਾ ਖਿਆਲ ਬੁਰਜ ਹਰੀ ਸਿੰਘ ਦੇ, ਬੇਅੰਤ ਸਿੰਘ ਧਾਰੀਵਾਲ ਨੇ ਲੁਧਿਆਣੇ ਦੇ ਵਿੱਚ ਲੋਧੀ ਕੱਪ ਟੂਰਨਾਮੈਂਟ ਕਰਵਾਇਆ।
ਅੱਛਾ ਜੀ। ਹਾਂਜੀ, ਲੋਧੀ ਕੱਪ, ਬਿਲਕੁਲ।
ਸੁਣਿਆ ਤੁਸੀਂ?
ਹਾਂਜੀ ਹਾਂਜੀ।
ਉਸ ਟਾਈਮ ਪੰਜਾਬੀਆਂ ਨੂੰ ਆਪਣਾ ਇਹਦਾ ਕਬੱਡੀ ਦਾ ਇੰਨਾ ਸ਼ੌਕ ਸੀ, ਤਾਂ ਮੇਰਾ ਖਿਆਲ ਆ ਵੀ ਪੰਜਾਬ ਦਾ ਕੋਈ ਕੋਨਾ ਨਹੀਂ ਸੀ ਜਿੱਥੋਂ ਦਰਸ਼ਕ ਇਹ ਕਬੱਡੀ ਦੇ ਮੈਚ ਦੇਖਣ ਆਏ ਹੋਣ। ਨਾ ਉੱਥੇ ਲੁਧਿਆਣੇ ਦੇ ਉੱਥੇ ਆਸੇ-ਪਾਸੇ ਉੱਥੇ ਗਰਾਊਂਡ ਦੇ ਕਿਤੇ ਗੱਡੀਆਂ ਨੂੰ ਪਾਰਕ ਕਰਨ ਨੂੰ ਜਗ੍ਹਾ, ਨਾ ਗਰਾਊਂਡ ਦੇ ਵਿੱਚ ਬੈਠਣ ਨੂੰ ਜਗ੍ਹਾ, ਵੀ ਇੰਨਾ ਜ਼ਿਆਦਾ ਉਹ ਪੂਰਾ ਪੀਕ ਦਾ ਟਾਈਮ ਸੀ। ਉਸ ਤੋਂ ਬਾਅਦ ਹੌਲੀ ਹੌਲੀ ਹੋਰ ਕੱਪ ਸ਼ੁਰੂ ਹੋਣੇ ਸ਼ੁਰੂ ਹੋ ਗਏ, ਵੀ ਤੁਸੀਂ ਲਾ ਲਓ ਹਿਸਾਬ ਵੀ ਅੱਜ ਇੱਥੇ ਹੌਲੀ ਦੇਖੋ ਦੇਖ ਸ਼ਹਿਰ ਵਾਈਜ਼ ਸ਼ੁਰੂ ਕਰਤੇ, NRIਆਂ ਨੇ ਸ਼ੁਰੂ ਕਰਤੇ।
ਸ਼ਹਿਰ ਵਾਈਜ਼ ਸ਼ੁਰੂ ਹੋ ਗਏ। ਹਾਂਜੀ, ਕਿਉਂਕਿ ਮੈਨੂੰ ਲੱਗਦਾ ਉਸ ਤੋਂ ਬਾਅਦ ਫੈਡਰੇਸ਼ਨਾਂ ਬਣ ਚੁੱਕੀਆਂ ਸੀਗੀਆਂ।
ਹਾਂ, ਫੈਡਰੇਸ਼ਨਾਂ ਬਣ ਗਈਆਂ, ਕਲੱਬ ਬਣ ਗਏ, ਸਾਰੀ ਪਿੰਡਾਂ ਦੀ ਕਮੇਟੀ ਚ ਉਹ ਬਾਹਰ ਨਿਕਲ ਗਈ ਜਿਹੜੀ ਕਿ ਉਹ ਪਿੰਡ ਬਾਰ ਓਪਨ ਸੀ, ਉਹ ਆਲ ਓਪਨ ਉਸ ਤੋਂ ਬਾਅਦ ਬਣ ਗਈ।
ਪਿੰਡਾਂ ਦੀ ਕਮੇਟੀ ਚੋਂ ਜਿਹੜੀ ਆ ਖੇਡ ਬਾਹਰ ਨਿਕਲ ਚੁੱਕੀ। ਖੇਡ,
ਉਸ ਤੋਂ ਬਾਅਦ ਕੀ ਹੋਇਆ, ਇਹਦੇ ਵਿੱਚ ਪੈਸੇ ਦੀ ਬਹੁਤ ਜ਼ਿਆਦਾ ਬਹੁਤਾਤ ਆਉਣ ਲੱਗ ਗਈ,
ਹੱਲਾਸ਼ੇਰੀ ਵੀ ਮਿਲਣ ਲੱਗ ਗਈ ਥੋੜ੍ਹੀ, ਕਿਉਂਕਿ ਜੇ ਕੋਈ ਘਰੋਂ ਗਰੀਬ ਆ ਤਾਂ ਉਸ ਨੂੰ ਮਾਲੀ ਸਹਾਇਤਾ ਮਿਲਣ ਲੱਗ ਗਈ, ਇਹਦੇ ਨਾਲ ਹੋਰ ਖਿਡਾਰੀ ਪੈਦਾ ਹੋਣ ਲੱਗ ਗਏ।
ਹੱਲਾਸ਼ੇਰੀ ਮਿਲਣ ਲੱਗ ਗਈ। ਹਾਂ, ਇਹ ਤਾਂ ਇਹਦੇ ਵਿੱਚ ਬਹੁਤ ਵਧੀਆ ਗੱਲ ਵੀ ਹੋਈ।
ਜਿੱਥੇ ਫਾਇਦੇ ਹੋਏ ਉੱਥੇ ਨੁਕਸਾਨ ਵੀ ਨਾਲੋਂ ਨਾਲ ਸ਼ੁਰੂ ਹੋ ਗਏ।
ਨੁਕਸਾਨ ਵੀ ਹੋਏ, ਫਾਇਦੇ ਵੀ ਇਹਦੇ ਬਹੁਤ ਹੋਏ। ਤੁਹਾਨੂੰ ਯਾਦ ਹੋਊਗਾ ਜਦੋਂ ਅਕਾਲੀ ਸਰਕਾਰ ਵੇਲੇ ਕਬੱਡੀ ਕੱਪ, ਵਰਲਡ ਕੱਪ, ਕਬੱਡੀ ਕੱਪ ਚਲਾਇਆ, ਉਦੋਂ ਬਹੁਤ ਜ਼ਿਆਦਾ ਮੁੰਡਿਆਂ ਨੇ ਜਿਨ੍ਹਾਂ ਨੇ ਸੋਚਿਆ ਵੀ ਨਹੀਂ ਸੀ ਕਿ ਅਸੀਂ ਸਰਕਾਰੀ ਨੌਕਰੀ ਮਿਲ ਜੂ, ਉਹਨਾਂ ਨੂੰ ਸਰਕਾਰੀ ਨੌਕਰੀ ਮਿਲੀ।
ਹਾਂ, ਕਬੱਡੀ ਕੱਪ ਹੁੰਦਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਉਸ ਟਾਈਮ ਠੀਕ ਆ, ਬਹੁਤ ਜਾਣੀ ਪਰਿਵਾਰਾਂ ਨੂੰ ਜਿਹੜਾ ਰੋਜ਼ਗਾਰ ਵੀ ਮਿਲਿਆ ਕਬੱਡੀ ਦੇ ਨਾਲ।
ਜਿਹੜੇ ਹਾਂ ਹਾਂ, ਇਹਦਾ ਰੋਜ਼ਗਾਰ ਵੀ ਮਿਲਿਆ।
ਹਾਂਜੀ।
ਉਦੋਂ ਮੁੜ ਕੇ ਹਰਜਿੰਦਰ ਜਦੋਂ ਕੱਪ ਹੋਣ ਲੱਗ ਗਏ, ਜ਼ਿਆਦਾ ਪੈਸਾ ਆ ਗਿਆ, ਤਾਂ ਹੌਲੀ ਹੌਲੀ ਇਹਦੇ ਵਿੱਚ ਗੈਂਗਵਾਰ ਸ਼ੁਰੂ ਹੋ ਗਿਆ।
ਠੀਕ।
ਜਿਵੇਂ ਕਿ ਤੁਸੀਂ 2 ਸਾਲ ਪਹਿਲਾਂ ਦੇਖਿਆ ਹੋਊ, ਇੱਕ ਕਪੂਰਥਲੇ ਕੋਈ ਟੂਰਨਾਮੈਂਟ ਹੋਇਆ, ਕਪੂਰਥਲਾ ਸਾਈਡ, ਜੇ ਮੈਂ ਨਹੀਂ ਭੁੱਲਦਾ ਤਾਂ, ਉੱਥੇ ਮੇਰਾ ਖਿਆਲ ਆ ਵੀ ਇੱਕ ਇੱਕ ਰੇਡ ਦੇ ਉੱਤੇ ਇੱਕ ਇੱਕ ਬੁਲਟ ਮੋਟਰਸਾਈਕਲ ਲੱਗਿਆ, ਹਾਰਲੇ ਮੋਟਰਸਾਈਕਲ, ਕੀ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ, ਲੱਖਾਂ ਲੱਖਾਂ ਰੁਪਈਆ ਇੱਕ ਇੱਕ ਰੇਡ ਦੇ ਉੱਤੇ ਲੱਗਿਆ।
ਹਾਂਜੀ। ਠੀਕ। ਜਾਣੀ ਕਬੱਡੀ ਜਿਹੜੀ ਰੋਡ ਤੋਂ ਕਰੋੜ ਤੱਕ ਪਹੁੰਚ ਗਈ, ਤੇ ਇਹਦੇ ਨਾਲ ਫਾਇਦਾ ਵੀ ਬਹੁਤ ਹੋਇਆ ਖਿਡਾਰੀਆਂ ਨੂੰ ਤੇ ਨੁਕਸਾਨ ਵੀ ਹੋਇਆ।
ਕਰੋੜ ਤੇ ਪਹੁੰਚ ਗਈ। ਹਾਂ, ਇਹਦੇ ਖਿਡਾਰੀਆਂ ਨੂੰ ਫਾਇਦਾ ਵੀ ਹੋਇਆ, ਨੁਕਸਾਨ ਵੀ ਹੋਇਆ, ਕਿਉਂਕਿ ਇਹਦੇ ਵਿੱਚ ਗੈਂਗਾਂ ਦੀ ਐਂਟਰੀ ਹੋ ਗਈ।
ਹਾਂ।
ਜਿਹੜੀ ਕਬੱਡੀ ਪੇਂਡੂ ਖੇਡ ਸੀ, ਇਹ ਹੌਲੀ ਹੌਲੀ ਕਮਰਸ਼ੀਅਲ ਬਣ ਗਈ,
ਕਮਰਸ਼ੀਅਲ ਬਿਜ਼ਨਸ, ਜਿਵੇਂ ਕ੍ਰਿਕਟ ਹੋ ਗਈ ਕਹਿ ਲਈਏ।
ਬਿਜ਼ਨਸ ਬਣ ਗਈ। ਹਾਂ, ਪਹਿਲਾਂ ਪਹਿਲਾਂ ਤਾਂ ਖਿਡਾਰੀਆਂ ਨੂੰ ਕੀ ਹੋਇਆ ਵੀ ਪੈਸੇ ਦੇ ਜ਼ੋਰ ਦੇ ਉੱਤੇ ਕਲੱਬਾਂ ਨੇ ਖਰੀਦਣਾ ਸ਼ੁਰੂ ਕਰਤਾ।
ਹਾਂਜੀ, ਕ੍ਰਿਕਟ ਦੀ ਤਰ੍ਹਾਂ ਹੋ ਗਈ।
ਜਿਹੜਾ ਚੰਗਾ ਖਿਡਾਰੀ ਹੋਣਾ ਵੀ ਤੂੰ ਇੱਧਰ ਆ, ਸਾਡੇ 'ਚ ਆ, ਅਸੀਂ ਤੈਨੂੰ ਵੱਧ ਪੈਸੇ ਦੇਵਾਂਗੇ, ਸਾਡੇ 'ਚ ਆ, ਅਸੀਂ ਤੈਨੂੰ ਵੱਧ ਪੈਸੇ ਦੇਵਾਂਗੇ।
ਹਾਂਜੀ ਹਾਂਜੀ। ਯਾਨੀ ਖਿਡਾਰੀਆਂ ਨੂੰ ਖੇਡ ਦੇ ਰਸਤੇ ਤੋਂ ਭਟਕਾਉਣ ਲੱਗ ਗਏ, ਪੈਸੇ ਵੱਲ ਨੂੰ ਖਿੱਚਣ ਲੱਗ ਪਏ।
ਚਲੋ ਜਿੱਦਾਂ ਮਰਜ਼ੀ ਸਮਝ ਲਓ ਹੈ ਨਾ, ਖੇਡ ਦੇ ਨਾਲ ਸ਼ੌਂਕ ਵੀ ਆ ਅਤੇ ਪੈਸਾ ਵੀ ਖਿਡਾਰੀ ਦਾ ਕਮਾਉਣਾ ਜ਼ਰੂਰੀ ਆ ਹੈ ਨਾ, ਕਿਉਂਕਿ ਅੱਜ ਦਾ ਸਮਾਂ ਵਾ, ਪੈਸੇ ਤੋਂ ਬਿਨਾਂ ਕੁਛ ਬਣਦਾ ਨਹੀਂ।
ਹੈਂ। ਹੂੰ। ਕਿਉਂ? ਬਿਲਕੁਲ ਬਿਲਕੁਲ, ਉਹ ਜ਼ਰੂਰੀ ਹੈ ਕਿਉਂਕਿ ਖਰਚਾ, ਹਾਂਜੀ, ਕਿਉਂਕਿ ਖਰਚਾ ਬਹੁਤ ਹੋ ਜਾਂਦਾ ਹੈ।
ਹਾਂਜੀ। ਉਸ ਤੋਂ ਬਾਅਦ ਕੀ ਹੋਇਆ, ਜਿਵੇਂ ਆਪਣੇ ਕ੍ਰਿਕਟ ਆ, ਇਹਦੇ ਵਿੱਚ ਵੱਡੇ ਘਰਾਣੇ ਆ, ਕਬੱਡੀ 'ਚ ਵੀ ਵੱਡੇ ਘਰਾਣੇ ਆ ਗਏ ਪੈਸੇ ਦੇ ਜ਼ੋਰ 'ਤੇ।
ਹਾਂ, ਇਹ 'ਚ ਬਿਲਕੁਲ। ਹਾਂ, ਬਾਕੀ ਪਲੇਅਰ ਵੀ ਜ਼ਿਆਦਾਤਰ ਵੱਡੇ ਘਰਾਣਿਆਂ ਦੇ ਆ, ਬਹੁਤ ਯਾਨੀ ਪਰਸੈਂਟ ਜਾ ਕੇ ਛੋਟੇ ਮੱਧ ਵਰਗ ਦੇ ਗਏ ਹੁਣ ਕ੍ਰਿਕਟ ਦੇ ਵਿੱਚ।
ਹਾਂਜੀ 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 ਹਾਂਜੀ। ਇਹਦੇ ਵਿੱਚ ਪੈਸੇ ਦੇ ਜ਼ੋਰ 'ਤੇ ਖਿਡਾਰੀਆਂ ਨੂੰ ਖਰੀਦਣ ਲੱਗ ਗਏ।
ਬਿਲਕੁਲ।
ਉਸ ਤੋਂ ਬਾਅਦ ਫਿਰ ਕੀ ਹੋਇਆ ਵੀ ਪੈਸੇ ਤੋਂ ਬਾਅਦ ਇਹਦੇ ਵਿੱਚ ਗੈਂਗਾਂ ਦੀ ਐਂਟਰੀ ਆ ਗਈ, ਜਿਵੇਂ ਕਿ ਗੈਂਗਸਟਰ ਰਾਜ ਆਪਣਾ ਮਾਹੌਲ ਬਣਿਆ ਪੰਜਾਬ ਦਾ ਪੂਰਾ।
ਹਾਂਜੀ। ਹਾਂ, ਜਿਸ ਤਰ੍ਹਾਂ ਹੁਣ ਕਤਲ ਹੋਏ ਕਬੱਡੀ ਦੇ ਵਿੱਚ, ਹਾਂ, ਇਹ ਇੱਕ ਜਿਹੜੀ ਬਹੁਤ ਦੁਖਦਾਇਕ ਆ ਇਹਦੇ 'ਚ ਘਟਨਾ, ਕਿਉਂਕਿ ਦੋਨਾਂ ਦੇ ਇੱਕ ਵੱਖੋ ਵੱਖਰੇ ਰਾਹ ਸੀਗੇ।
ਹਾਂ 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 ਹਾਂ, ਵੱਖੋ ਵੱਖਰੇ ਰਾਹ ਸੀ।
ਹਾਂ, ਕਿਉਂਕਿ ਗੈਂਗਸਟਰਾਂ ਦੇ ਆਪਣੇ ਅਲੱਗ ਮੁੱਦੇ ਆ, ਕਿਤੇ ਸਰਕਾਰ ਨਾਲ ਭਿੜਦੇ ਆ, ਕੋਈ ਆਪਦੇ ਨਿੱਜੀ ਦੁਸ਼ਮਣੀਆਂ ਨੇ, ਕਬੱਡੀ ਦਾ ਵਿੱਚ ਆ ਕੇ ਜਾਣੀ ਪਤਾ ਨਹੀਂ ਕਿਵੇਂ ਇਹਨਾਂ ਦੇ ਮੇਲ ਹੋ ਗਏ।
ਹਾਂ ਹਾਂ। ਫਿਰ ਇਹਦੇ ਵਿੱਚ ਕੀ ਹੋਇਆ ਨਾ, ਜਿਵੇਂ ਤੁਸੀਂ ਲਾ ਲਓ ਹਿਸਾਬ ਵੀ ਜਿੱਥੇ ਪੈਸੇ ਦੇ ਨਾਲ ਖਿਡਾਰੀਆਂ ਨੂੰ ਆਪਦੀ ਤਰਫ ਖਿੱਚਿਆ ਜਾਂਦਾ ਸੀ, ਫਿਰ ਗੋਲੀ ਦਾ ਡਰਾਵਾ ਦੇ ਕੇ ਗੋਲੀ ਦੇ ਨਾਲ ਤੈਅ ਕਰਨਾ ਸ਼ੁਰੂ ਕਰਤਾ ਵੀ ਕਿਹੜਾ ਖਿਡਾਰੀ ਕਿਹੜੀ ਫੈਡਰੇਸ਼ਨ ਨੂੰ ਖੇਡੂਗਾ।
ਅੱਛਾ, ਜਾਣੀ ਇਸ ਦਾ ਮਤਲਬ ਹੈ ਕਿ ਜੋ ਖਿਡਾਰੀ ਪੈਸੇ ਨਾਲ ਨਹੀਂ ਆਉਂਦਾ ਸੀਗਾ ਤਾਂ ਉਹਨੂੰ ਫਿਰ ਇਸ ਤਰ੍ਹਾਂ ਐਂਟਰੀ ਹੋ ਗਈ ਗੈਂਗਸਟਰ ਦੀ।
ਹਾਂ, ਵੀ ਕਿਹੜਾ ਖਿਡਾਰੀ ਖੇਡੂਗਾ, ਇਸ ਫੈਡਰੇਸ਼ਨ 'ਚ ਖੇਡੂਗਾ, ਉਹ ਵੀ ਉਹ ਤੈਅ ਹੋਣ ਲੱਗ ਗਿਆ, ਜਿਹੜਾ ਨਹੀਂ ਖੇਡੂਗਾ ਉਹ ਵੀ ਤੈਅ ਹੋਣ ਲੱਗ ਗਿਆ, ਜਿਹਦੀ ਕਿ ਪਹਿਲਾਂ ਦਬਵੇਂ ਤੌਰ 'ਤੇ ਆਮ ਹੀ ਚਰਚਾ ਚੱਲਦੀ ਰਹਿੰਦੀ ਸੀ ਅਤੇ ਹੁਣ ਤਾਂ ਜੱਗ ਜ਼ਾਹਿਰ ਹੀ ਹੋ ਗਿਆ।
ਉਹ ਠੀਕ ਹੈ। ਹੂੰ, ਬਿਲਕੁਲ। ਹਾਂ, ਬਿਲਕੁਲ, ਕਿਉਂਕਿ ਦੇਖੀਏ ਪਹਿਲਾਂ ਕਦੇ ਦੇਖਿਆ ਨਹੀਂ ਸੀ ਵੀ ਕਿਸੇ ਗੈਂਗਸਟਰ ਨੇ ਕਿਸੇ ਕਬੱਡੀ ਜਾਂ ਕਿਸੇ ਹੋਰ ਵੀ ਕਿਸੇ ਪਲੇਅਰ ਨੂੰ ਵੀ ਤੰਗ ਕੀਤਾ ਹੋਵੇ, ਪਰ ਹੁਣ ਜਿਹੜੀਆਂ 4-5 ਮੌਤਾਂ ਹੋਈਆਂ, ਇਹ ਜਾਣੀ ਕਿ ਇੱਕ ਬੜੀ ਗੁੰਝਲਦਾਰ ਬੁਝਾਰਤ ਬਣ ਕੇ ਰਹਿ ਗਈ ਆ ਵੀ ਇਹ ਕਿਸ ਤਰ੍ਹਾਂ ਹੋਇਆ ਨਾ।
ਹਾਂਜੀ ਹਾਂਜੀ। ਤਾਂ ਆਹ ਹੁਣ ਤੁਸੀਂ ਥੋੜ੍ਹੇ ਦਿਨ ਹੋ ਗਏ ਮੰਗੀ ਦੀ ਇੰਟਰਵਿਊ ਦੇਖੀ ਹੋਣੀ ਆ, ਜਾਂ ਉਹ ਲਾਈਵ ਹੋਇਆ, ਉਹਦੀਆਂ ਕਲਿੱਪਾਂ ਆਈਆਂ।
ਹਾਂਜੀ ਹਾਂਜੀ ਹਾਂਜੀ।
ਉਹਨੇ ਦੱਸਿਆ ਕਿ ਮੈਂ ਕਿਸੇ ਮੁਲਕ ਦੇ ਵਿੱਚ ਸ਼ਾਇਦ ਕਿਤੇ ਸੀਗੀ, ਟੂਰਨਾਮੈਂਟ ਸੀਗਾ, ਤਾਂ ਵੀ ਮੈਨੂੰ ਜੈਪਾਲ ਭੁੱਲਰ ਦਾ ਫੋਨ ਆਇਆ ਵੀ ਤੇਰੀ ਟਿਕਟ ਓਕੇ ਹੋਈ ਪਈ ਆ ਅਤੇ ਆਹ ਜਗ੍ਹਾ ਤੂੰ ਖੇਡਣ ਜਾਣਾ ਅਤੇ ਪਹੁੰਚ।
ਹੂੰ।
ਉਹਦੇ ਦੱਸਣ ਅਨੁਸਾਰ ਵੀ ਮੈਂ ਉਹਨੂੰ ਕਿਹਾ ਵੀ ਦੇਖੋ ਭਾਜੀ, ਜੇ ਤਾਂ ਵੀ ਅਸੀਂ ਤੁਹਾਡੇ ਨੂੰ ਖੇਡਾਂਗੇ ਤਾਂ ਵੀ ਸਾਡੇ ਕੋਲ, ਜੇ ਨਾ ਖੇਡਾਂਗੇ ਤੁਹਾਡੇ ਨੂੰ ਤਾਂ ਵੀ ਸਾਡੇ ਗੋਲੀ ਵੱਜਣੀ ਆ, ਜੇ ਤੁਹਾਡੇ ਕੰਨੀਓ ਖੇਡਾਂਗੇ ਤਾਂ ਦੂਜੇ ਪਾਸੇ ਵਾਲਿਆਂ ਨੇ ਗੋਲੀ ਮਾਰਨੀ ਆ, ਸਾਡੀ ਤਾਂ ਗੋਲੀ ਕੋਈ ਵੱਜਣੀ ਆ।
ਤਾਂ ਉਹਦੇ ਕਹਿਣ ਅਨੁਸਾਰ ਵੀ ਉਹ ਜੈਪਾਲ ਭੁੱਲਰ ਨੇ ਉਦੋਂ ਪਤਾ ਨਹੀਂ ਉਹਦਾ ਜ਼ੋਰ ਸੀ ਜਾਂ ਕਿੰਨੀ ਉਹਦੀ ਚੱਲਦੀ ਸੀ, ਉਹਨੇ ਇਹੋ ਜਿਹੀ ਸੈਟਿੰਗ ਕਰਵਾਤੀ ਵੀ ਮੂਹਰਲੇ ਜਿਹੜਾ ਕੋਈ ਸੀ ਉਹ ਨਹੀਂ ਬੋਲਿਆ, ਤੇ ਪਰ ਮੈਨੂੰ ਉਹਦੀ ਟਿਕਟ ਦਿੱਤੀ ਦੇ ਉੱਤੇ ਉਸੇ ਟਿਕਟ ਦੀ ਤੁਰੰਤ ਉੱਥੇ ਜਾ ਕੇ ਖੇਡਣਾ ਪਿਆ।
ਠੀਕ।
ਵੀ ਦੇਖ ਲਓ ਕਿੰਨਾ ਕੁ ਇਹਦੇ ਵਿੱਚ ਗੈਂਗ ਵਾਰ ਦੀ ਐਂਟਰੀ ਹੋ ਗਈ ਆ, ਹਨਾ।
ਹਾਂ, ਵੈਸੇ ਦੇਖੀਏ ਤਾਂ ਇਸ ਸਾਲ ਕੁਝ ਜ਼ਿਆਦਾ ਐਂਟਰੀ ਹੋਈ ਹੈ ਗੈਂਗਵਾਰ ਦੀ। ਜਾਂ ਤਾਂ ਇਹ ਜਿਵੇਂ ਕਹਿ ਦਈਏ ਕਿ ਸਰਕਾਰ ਕੋਈ ਮੁੱਦਾ ਬਣਾਉਣਾ ਚਾਹੁੰਦੀ ਆ ਕਿ ਸ਼ਾਇਦ 27 ਚ ਇਲੈਕਸ਼ਨ ਆ, ਕਿਉਂਕਿ ਅੱਜ ਤੱਕ ਦੇਖੀਏ ਇਹੋ ਜਿਹਾ ਕੋਈ ਮੁੱਦਾ ਨਹੀਂ ਹੋਇਆ ਕਿ ਆਪਸ ਵਿੱਚ ਇਹ ਦੋਨੇ ਧਿਰਾਂ ਟਕਰਾਈਆਂ ਹੋਣ।
ਇਹ ਵੀ ਹੋ ਸਕਦਾ, ਇਹ ਵੀ ਗੱਲ ਹੋ ਸਕਦੀ ਆ ਵੀ ਜਿਵੇਂ ਪਿਛਲੀ ਵਾਰ ਸਰਕਾਰ ਨੇ ਆਪਣੇ ਬੇਅਦਬੀ ਦੇ ਤੋਂ ਮੁੱਦੇ ਤੇ ਇਲੈਕਸ਼ਨ ਜਿੱਤ ਲਈ, ਵੀ ਐਤਕੀ ਆਪਾਂ ਗੈਂਗਸਟਰ ਨੂੰ ਇੰਨਾ ਜ਼ਿਆਦਾ ਵਧਾ ਦਈਏ ਤੇ ਵੀ ਉਦੋਂ ਮੁੜ ਕੇ ਆਪਾਂ ਇਸ ਮੁੱਦੇ ਦੇ ਉੱਤੇ ਇੱਕਦਮ ਦੱਬ ਕੇ ਇਹਨੂੰ ਇਸ ਮੁੱਦੇ ਤੇ ਲੜ ਲਈਏ।
ਬਿਲਕੁਲ। ਹਾਂਜੀ। ਬਿਲਕੁਲ ਬਿਲਕੁਲ, ਕਿਉਂਕਿ ਲੋਕ ਵੀ ਇਸ ਮੁੱਦੇ ਤੇ ਆਪਸ ਵਿੱਚ ਸਿਰ ਪਾੜਨ ਤੱਕ ਪਹੁੰਚੇ ਹੋਏ ਆ।
ਹਾਂ।
ਜਦੋਂ ਕਿਤੇ ਕਿਸੇ ਦਾ ਐਨਕਾਊਂਟਰ ਵੀ ਹੁੰਦਾ, ਉੱਥੇ ਵੀ ਆਪਸ ਵਿੱਚ ਜਾਣੀ ਬਹਿਸਬਾਜ਼ੀ ਬਹੁਤ ਚੱਲਦੀ ਆ ਕਿ ਐਨਕਾਊਂਟਰ ਇਹਦਾ ਹੱਲ ਨਹੀਂ ਇਸ ਤਰ੍ਹਾਂ।
ਚਲੋ ਇਹ ਮੁੱਦੇ ਤੇ ਆਪਾਂ ਫਿਰ ਅਲੱਗ ਗੱਲ ਕਰਾਂਗੇ, ਆਪਾਂ ਇਹਨੂੰ ਅਜੇ ਕਬੱਡੀ ਦੀ ਕੇਂਦਰਿਤ ਰੱਖੀਏ।
ਹਾਂ ਹਾਂ, ਕਬੱਡੀ ਨਾਲ ਰਿਲੇਟਡ। ਬਿਲਕੁਲ। ਫਿਰ ਤੁਸੀਂ ਇਹ ਵੀ ਦੇਖੋ ਵੀ ਕਬੱਡੀ ਦੇ ਵਿੱਚ ਅੱਜ ਕੱਲ੍ਹ ਜਿਵੇਂ ਦੇਖਿਆ ਕਿ ਨਸ਼ੇ ਦਾ ਬੜਾ ਰੌਲਾ ਪਿਆ ਹੋਇਆ ਹੈ। ਜੇ ਅੱਜ ਤੋਂ 4 ਕੁ ਸਾਲ ਪਹਿਲਾਂ ਦੀ ਵੀ ਗੱਲ ਕਰੀਏ, ਕੋਈ ਨਸ਼ੇ ਦੀ ਖੁਰਾਕਾਂ ਦੀ ਗੱਲ ਹੁੰਦੀ ਸੀ, ਦੇਸੀ ਘਿਓ ਦੀ ਗੱਲ ਹੁੰਦੀ ਸੀ ਜਾਂ ਬਦਾਮਾਂ ਦੀ ਗੱਲ ਹੁੰਦੀ ਸੀ, ਪਰ ਅੱਜ ਕੱਲ੍ਹ ਦੇਖੀਏ ਤਾਂ ਕਹਿੰਦੇ ਇੰਜੈਕਸ਼ਨ ਲਾ ਕੇ ਵੀ ਖੇਡਦੇ ਆ ਕਈ।
ਹਾਂ, ਨਸ਼ੇ ਦਾ,
ਇਹ ਵੀ ਮੁੱਦਾ ਬੜਾ ਉੱਭਰਿਆ ਹੋਇਆ ਪੰਜਾਬ ਦੇ ਵਿੱਚ।
ਹਾਂ, ਪਰ ਇਹਦੇ ਨਾਲ ਤਾਂ ਖਿਡਾਰੀ ਬਰਬਾਦੀ ਦੇ ਤੌਰ ਵੱਲ ਨੂੰ ਹੀ ਤੁਰਦੇ ਆ ਨਾ।
ਬਿਲਕੁਲ ਬਿਲਕੁਲ।
ਮੈਂ ਨਾ ਅਸੀਂ ਆਪਦੇ ਪਿੰਡ ਦੇ ਵਿੱਚ ਟੂਰਨਾਮੈਂਟ ਕਰਵਾਉਂਦੇ ਸੀ ਰਜਿੰਦਰ, ਮੈਂ ਦੇਖਿਆ ਉਸ ਟਾਈਮ ਇਹ ਤੁਸੀਂ ਜਿਹੜੀ ਨਸ਼ੇ ਵਾਲੀ ਗੱਲ ਕਰਦੇ ਆ, ਥੋੜ੍ਹਾ ਬਹੁਤ ਤਾਂ ਜਾਣੀ ਦੀ ਵੀ ਬਦਲਦਾ ਰਹਿੰਦਾ ਪੈਟਰਨ, ਵੀ ਕੁਛ ਨਾ ਕੁਛ ਚੱਲਦਾ।
ਹੂੰ।
ਜਿਵੇਂ 2014 ਦੇ ਵਿੱਚ ਲਗਭਗ 2014 ਦੇ ਵਿੱਚ ਉਹਨਾਂ ਟਾਈਮਾਂ ਦੇ ਵਿੱਚ ਇੱਧਰ ਉੱਧਰ ਲਾ ਲਾ ਵੀ ਉਦੋਂ ਖਿਡਾਰੀ ਬੋਬੀਰਾਨ ਦੇ ਟੀਕੇ ਲਾ ਕੇ ਖੇਡਦੇ ਸੀ।
ਉਹ ਠੀਕ।
ਉਹ ਦਰਦ ਦੁਰਦਾਂ ਵਾਲੇ ਟੀਕੇ ਹੁੰਦੇ ਆ, ਹਨਾ।
ਹਾਂ, ਜੋੜਾਂ ਦੇ ਦਰਦ ਵਗੈਰਾ ਤੋਂ।
ਹਾਂ, ਦਰਦ ਉਦੋਂ ਅਸੀਂ ਦੇਖਣਾ।
ਹਾਂ, ਉਹ ਫਿਰ ਜਿਵੇਂ ਪੇਨ ਕਿਲਰ ਦੇ ਤੌਰ ਤੇ ਖੇਡਣ ਤੋਂ ਬਾਅਦ ਸਰੀਰ ਥੱਕ ਜਾਂਦਾ।
ਹਾਂ, ਕਿਉਂਕਿ ਜਿੱਥੇ ਮੋਟਰਾਂ ਦੇ ਉੱਤੇ ਖਿਡਾਰੀਆਂ ਨੇ ਤਿਆਰ ਹੋਣਾ,
ਹੂੰ।
ਵਰਨ ਅਪ ਹੋਣਾ, ਉੱਥੇ ਹੁਣ ਮੋਟਰ ਵਾਲਿਆਂ ਨੇ ਆ ਕੇ ਦੱਸਣਾ, ਖੇਤਾਂ ਵਾਲਿਆਂ ਨੇ ਵੀ ਯਾਰ ਸਾਡੇ ਤਾਂ ਉੱਥੇ ਸਰੰਜਾਂ ਪਈਆਂ।
ਹਾਂ ਹਾਂ ਹਾਂ
ਪਰ ਉਦੋਂ ਇਹਨਾਂ ਨਸ਼ੇ ਨੁਸ਼ੇ ਵਾਲਾ ਨਹੀਂ ਸੀ, ਬੋਬੀ ਬਾਬੀਰਾਂ ਦੇ ਟੀਕੇ ਲਾ ਕੇ।
ਹਾਂ, ਉਹ ਇਸ ਤਰ੍ਹਾਂ ਹੋਏਗਾ ਕਿ ਜਿਵੇਂ ਪਹਿਲਾਂ ਥੋੜ੍ਹੇ ਮੈਚ ਹੁੰਦੇ ਸੀ, ਪਰ ਇਹ ਲਗਾਤਾਰ ਖੇਡਣ ਲੱਗ ਗਏ ਕਰਕੇ ਮੈਂ ਨਾ ਸਰੀਰਾਂ 'ਚ ਵੀ ਉਹ ਥਕਾਵਟ ਪੈਦਾ ਹੁੰਦੀ, ਉਸ ਥਕਾਵਟ ਨੂੰ ਦੂਰ ਕਰਨ ਲਈ ਜਾਣੀ ਸ਼ੁਰੂ ਹੋਇਆ ਕੰਮ, ਹੌਲੀ ਹੌਲੀ ਵੱਧਦਾ ਗਿਆ।
ਹਾਂ, ਇਹ ਫਿਰ 2018 ਦੇ ਵਿੱਚ ਇਹ ਨਸ਼ਾ ਵਧਿਆ। ਇਹਦਾ ਕਾਰਨ ਮੈਂ ਤਾਂ ਇਹ ਵੀ ਕਹਿ ਸਕਦਾ ਵੀ ਕੁਛ ਕੁ ਤਾਂ ਤੁਸੀਂ ਐਂ ਲਾ ਲਓ ਵੀ ਜਿਹੜੇ ਵਿੱਚ ਮਾੜੀ ਮਾਨਸਿਕਤਾ ਵਾਲੇ ਲੋਕ ਹੁੰਦੇ ਆ,
ਹਾਂਜੀ।
ਚਾਹੇ ਉਹ ਖਿਡਾਰੀ ਕੋਈ ਆ, ਉਹ ਨਹੀਂ ਚਾਹੁੰਦੇ ਕਿ ਆਹ ਖਿਡਾਰੀ ਵਧੇ,
ਬਿਲਕੁਲ
ਵੀ ਇਹ ਪ੍ਰਫੁੱਲਤ ਹੋਵੇ ਗਾਹਾਂ, ਹਨਾ, ਇਹਦੀ ਚੜ੍ਹਾਈ ਹੋਵੇ।
ਬਿਲਕੁਲ।
ਉਹ ਕਿਸੇ ਨਾ ਕਿਸੇ ਢੰਗ ਤਰੀਕੇ ਨਾਲ ਉਹਨਾਂ ਨੂੰ ਇਸ ਪਾਸੇ ਧੱਕ ਦਿੰਦੇ ਆ।
ਹਾਂ, ਇਹ ਵੀ ਹੋ ਸਕਦਾ ਕਿ ਕਬੱਡੀ ਜਿਹੜੀ ਕੱਖ ਤੋਂ ਲੱਖ ਦੀ ਹੋਈ ਆ, ਹੁਣ ਲੱਖ ਤੋਂ ਫਿਰ ਕੱਖ ਵੱਲ ਨੂੰ ਵੱਧ ਰਹੀ ਹੈ, ਇਹਦੇ ਪਿੱਛੇ ਕਾਰਨ ਤਾਂ ਕੋਈ ਹੋਏਗਾ।
ਹਾਂ, ਕਿਉਂਕਿ ਮੈਂ ਇੱਕ ਦੋ ਖਿਡਾਰੀਆਂ ਨੂੰ ਪਰਸਨਲੀ ਤੌਰ ਤੇ ਜਾਣਦਾ।
ਹਾਂਜੀ।
ਵਿਚਾਰਾ ਹੁਣ ਇੱਕ ਮੁੰਡਾ ਤਾਂ ਰਿਹਾ ਹੀ ਨਹੀਂ ਇਸ ਦੁਨੀਆ ਦੇ ਉੱਤੇ।
ਉਹ
ਉਹ ਇੰਨੇ ਟੌਪ ਦਾ ਖਿਡਾਰੀ ਸੀ, ਨੌਜਵਾਨ, ਪਹਿਲਾਂ ਤਾਂ ਬੱਚਾ ਹੀ ਸੀ, ਸਾਡੇ ਹੱਥਾਂ ਦੇ ਵਿੱਚ ਹੀ ਮੈਂ ਦੇਖਿਆ ਉਹਦੀ ਪੂਰੀ ਤੂਤੀ ਬੋਲਦੀ ਸੀ ਇਸ ਗੇਮ ਦੇ ਵਿੱਚ।
ਹਾਂਜੀ।
ਪੂਰੀ ਚੜ੍ਹਾਈ ਹੋ ਗਈ। ਇਹੋ ਜਿਹਾ ਨੌਜਵਾਨ ਜਾਣੀ ਦੀ ਤੁਸੀਂ ਲਾ ਲਓ ਹਿਸਾਬ ਵੀ ਉਹ ਜਿਵੇਂ ਘਿਓ ਖਾ ਕੇ ਖੇਡਣ ਵਾਲੀ ਗੱਲ ਸੀ, ਵੀ ਕਿਸੇ ਨੂੰ ਹੱਥ ਨਹੀਂ ਸੀ ਲਾਉਣ ਦਿੰਦਾ ਹੈਗਾ।
ਹਾਂਜੀ। ਬਿਲਕੁਲ।
ਤੇ ਉਸ ਤੋਂ ਬਾਅਦ ਪਤਾ ਨਹੀਂ ਕਿਹੜੇ ਮਾੜੀ ਉਹਦੀ ਕਿਸਮਤ ਜਾਂ ਉਹਦੇ ਮਾਪਿਆਂ ਦੇ ਮਾੜੇ ਕਰਮ, ਇਸ ਨਸ਼ੇ ਦੀ ਦਲਦਲ ਦੇ ਵਿੱਚ ਧਸਿਆ ਤਾਂ ਵਿਚਾਰਾ ਅੱਜ ਇਸ ਦੁਨੀਆ 'ਤੇ ਵੀ ਨਹੀਂ ਰਿਹਾ। ਹੋਰ ਆਪਣੇ ਏਰੀਏ ਦੇ ਕਈ ਖਿਡਾਰੀ ਆ ਜਿਨ੍ਹਾਂ ਨੇ ਆਪਦੇ ਸਮੇਂ ਦੇ ਵਿੱਚ ਕਿੱਥੇ ਮੋਟਰਸਾਈਕਲਾਂ ਨਾਲ ਘਰ ਭਰਤੇ ਆਪਦੇ, ਤੇ ਮੁੜ ਕੇ ਨਸ਼ੇ ਦੀ ਦਲਦਲ 'ਚ ਇਹੋ ਜਿਹੇ ਫਸੇ ਤਾਂ ਵੀ ਉਹ ਮੋਟਰਸਾਈਕਲ ਵੀ ਸਾਰੇ ਵਿਕ ਗਏ ਤੇ ਨਾਲ ਹੋਰ ਆਪਦੇ ਘਰ ਦੇ ਸਮਾਨ ਵੀ ਵੇਚਤਾ,
ਬਿਲਕੁਲ। ਹਾਂਜੀ। ਹਾਂ, ਕਿੱਥੇ ਉਹਨਾਂ ਨੇ ਘਰ ਬਣਾਇਆ, ਕਿੱਥੇ ਆਪਦਾ ਸਰੀਰ ਵੀ ਗਵਾ ਲਿਆ।
ਘਰ ਸਰੀਰ ਵੀ ਗਵਾ ਲਿਆ, ਘਰ ਵੀ ਗਵਾ ਲਿਆ, ਸਾਰਾ ਕੁਛ ਗਵਾ ਲਿਆ ਇਸ ਗੇਮ ਦੇ ਵਿੱਚ।
ਹਾਂ, ਕਿਉਂਕਿ ਜਿਹੜੀ ਕਬੱਡੀ ਦੇ ਖਿਡਾਰੀ ਜ਼ਿਆਦਾਤਰ ਦੇਖੀਏ ਪਿੰਡਾਂ ਤੋਂ ਨੇ, ਭੋਲੇ ਭਾਲੇ ਖੁਸ਼ਦਿਲ ਮਿਜਾਜ ਦੇ ਰਹੇ ਆ। ਇਹਨਾਂ ਨੂੰ ਜਿਹੜਾ ਇੰਨਾ ਚੁਸਤ ਚਲਾਕੀਆਂ ਜਿਵੇਂ ਚੱਲਦੀਆਂ, ਉਹ ਇਹਨਾਂ ਨੂੰ ਹੈ ਨਹੀਂ ਸੀ ਪਹਿਲਾਂ ਪਾਹ ਬਿਲਕੁਲ ਵੀ ਲੱਗਿਆ ਹੋਇਆ।
ਹੂੰ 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 ਹੂੰ
ਪਰ ਹੌਲੀ ਹੌਲੀ ਜਿਉਂ-ਜਿਉਂ ਇਹ ਵੱਧਦੀ ਗਈ, ਜਾਣੀ ਨਿਰਾਸ਼ਤਾ ਵੱਲ ਹੀ ਦੇਖੀਏ ਅੱਜ ਕੱਲ੍ਹ ਤਾਂ ਕਬੱਡੀ ਦਾ ਭਵਿੱਖ ਗਿਣਿਆ ਜਾ ਰਿਹਾ ਹੈ।
ਹੂੰ ਹਾਂ, ਜਿਵੇਂ ਤੁਸੀਂ ਕਿਹਾ ਵੀ ਇਹਦੇ 'ਚ ਬੜੇ ਪੜ੍ਹੇ ਲਿਖੇ ਤਾਂ ਮੁੰਡੇ ਹੈ ਨਹੀਂ ਸੀ, ਇਹ ਤਾਂ ਵਿਚਾਰੇ ਭੋਲੇ ਭਾਲੇ ਪੇਂਡੂ ਸਿੱਧੇ ਸਾਦੇ ਜੱਟ ਸੀ, ਇਹਨਾਂ ਨੂੰ ਜਿਵੇਂ ਮਰਜ਼ੀ ਜਿੱਧਰਲੇ ਪਾਸੇ ਲਾ ਲਿਆ।
ਹਾਂਜੀ ਹਾਂਜੀ। ਹਾਂ, ਭੋਲੇ ਭਾਲੇ ਪੇਂਡੂ, ਹਾਂਜੀ ਹਾਂਜੀ। ਕੰਮਾਂ ਕਾਰਾਂ ਵਾਲੇ ਆਰਾਮ ਨਾਲ, ਬਿਲਕੁਲ।
ਹਾਂ, ਵੀ ਇਹ ਬਹੁਤ ਦੋ ਚੀਜ਼ਾਂ ਨੇ ਨਾ ਇਹ ਕਬੱਡੀ ਨੂੰ ਖਤਮ ਕਰਤਾ, ਇੱਕ ਨਸ਼ੇ ਨੇ ਤੇ ਇੱਕ ਗੈਂਗਵਾਰ ਨੇ।
ਬਿਲਕੁਲ। ਹਾਂਜੀ। ਬਿਲਕੁਲ, ਕਿਉਂਕਿ ਯਾਦ ਹੈ ਕਿ ਹੁਣ ਬਜ਼ੁਰਗਾਂ ਤੋਂ ਵੀ ਗੱਲਾਂ ਸੁਣਦੇ ਸੀਗੇ ਕਿ ਜੇ ਕਿਸੇ ਨੂੰ ਬੁਖਾਰ ਵੀ ਚੜ੍ਹਦਾ ਤਾਂ ਉਹ ਦਵਾਈ ਨਹੀਂ ਲੈਂਦਾ ਸੀ ਛੇਤੀ, ਭੱਜਦਾ ਸੀ, ਕੋਈ ਮਿਹਨਤ ਦਾ ਕੰਮ ਕਰਦਾ ਸੀ ਕਿ ਬੁਖਾਰ ਉਤਰ ਜੇ।
ਹਾਂ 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 ਹਾਂ।
ਜਿਹੜੇ ਕਿ ਇੱਕ ਮੈਡੀਸਨ ਲੈਣ ਤੋਂ ਵੀ ਜੱਕਦੇ ਸੀ, ਉਹ ਅਕਸਰ ਇੰਨਾ ਕਿਵੇਂ ਨਸ਼ੇ ਦੇ ਵਿੱਚ ਪੈ ਗਏ, ਹੈ ਨਾ ਜੀ, ਕਿ ਇੰਜੈਕਸ਼ਨ ਲਾਉਣ ਲੱਗ ਗਏ।
ਹੂੰ ਹੂੰ ਹੂੰ।
ਕੋਈ ਨਾ ਕੋਈ ਸਾਜ਼ਿਸ਼ ਹੋ ਰਹੀ ਹੈ ਇਸ ਹਿਸਾਬ ਦੇ ਨਾਲ।
ਸਾਜ਼ਿਸ਼ ਇਹਦੇ ਵਿੱਚ ਬਿਲਕੁਲ ਸਾਜ਼ਿਸ਼ ਆ, ਤੇ ਇਹਨੂੰ ਹੁਣ ਆਪਾਂ ਨੂੰ ਲੋਕਾਂ ਨੂੰ ਸੋਚਣਾ ਪੈਣਾ ਵੀ ਇਸ ਦਲਦਲ ਦੇ ਵਿੱਚੋਂ ਕਿਵੇਂ ਕੱਢਿਆ ਜਾਵੇ ਜਾਂ ਕਿਵੇਂ, ਕਿਉਂਕਿ ਜਿਹੜੇ ਗਰਾਊਂਡ ਸਾਡੇ ਖੇਡ ਦੇ ਮੈਦਾਨ ਦੇ ਵਿੱਚ ਲੋਕ ਮੇਲਿਆਂ ਵਾਂਗੂ ਜਾਂਦੇ ਸੀ, ਜਿਵੇਂ ਮੇਲਾ ਦੇਖਣ ਜਾਣਾ, ਐਂ ਕਬੱਡੀ ਦੇ ਮੈਚ ਦੇਖਣ ਜਾਣੇ, ਹੁਣ ਤਾਂ ਉਹ ਮੈਦਾਨ ਖੇਡ ਦੇ ਮੈਦਾਨ ਲੋਕਾਂ ਨੂੰ ਜੰਗ ਦੇ ਮੈਦਾਨ ਲੱਗਣ ਲੱਗ ਗਏ ਆ।
ਬਿਲਕੁਲ। ਕਿਵੇਂ ਕੱਢਣਾ। ਬਿਲਕੁਲ। ਬਿਲਕੁਲ।
ਕਿਉਂਕਿ ਜੰਗ ਦੇ ਵਿੱਚ ਵੀ ਨਹੀਂ ਪਤਾ ਲੱਗਦਾ ਕਿੱਧਰੋਂ ਗੋਲੀ ਆਉਣੀ ਆ, ਤੇ ਇੱਥੇ ਵੀ ਨਹੀਂ ਪਤਾ ਲੱਗਦਾ।
ਬਿਲਕੁਲ ਬਿਲਕੁਲ।
ਖਿਡਾਰੀ ਤਾਂ ਗਰਾਊਂਡਾਂ ਦੇ ਵਿੱਚ ਜਾਣ ਤੋਂ ਡਰਦੇ ਹੀ ਆ, ਦਰਸ਼ਕ ਵੀ ਜਾਣ ਤੋਂ ਡਰਨ ਲੱਗ ਗਏ ਕਿ ਪਤਾ ਨਹੀਂ ਲੱਗਦਾ ਕਿੱਥੋਂ ਕਿੱਧਰੋਂ ਗੋਲੀ ਆ ਜਾਣੀ ਆ।
ਬਿਲਕੁਲ। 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 ਬਿਲਕੁਲ, ਖੇਡ ਦਾ ਮੈਦਾਨ ਆ ਜਿਹੜਾ ਇੱਕ ਜੰਗ ਦਾ ਮੈਦਾਨ ਹੀ ਬਣ ਗਿਆ।
ਹੁਣ ਸੋਚਣ ਲਈ ਗੱਲ ਤਾਂ ਇਹ ਆ ਵੀ ਜਿਹੜੀ ਪਹਿਲਾਂ ਪਿੰਡਾਂ ਦੇ ਵਿੱਚ ਕਬੱਡੀ ਚੱਲਦੀ ਸੀ, ਬਹੁਤ ਘੱਟ ਨਾਮਾਂ ਵਾਲੀ ਕਬੱਡੀ ਸੀਗੀ, ਵੀ ਉਹ ਟਾਈਮ ਚੰਗਾ ਸੀ ਕਬੱਡੀ ਵਾਸਤੇ ਜਾਂ ਹੁਣ ਜਿਹੜੀ ਕਰੋੜਾਂ ਅਰਬਾਂ ਰੁਪਈਆਂ ਦੀ ਕਬੱਡੀ ਬਣ ਗਈ, ਵੀ ਇਹ ਟਾਈਮ ਚੰਗਾ ਵਾ?
ਬਿਲਕੁਲ। ਬਿਲਕੁਲ, ਕਿਉਂਕਿ ਦੇਖੋ ਜਦ ਖਿਡਾਰੀ ਹੈ ਨਹੀਂ ਗਾ, ਫਿਰ ਕਰੋੜਾਂ ਦਾ ਵੀ ਕੀ ਕਰਨਾ। ਮਸਲਾ ਇੱਥੇ ਆ ਕੇ ਰੁਕਦਾ ਹੈ।
ਜਦੋਂ ਖਿਡਾਰੀ ਨਾ ਰਿਹਾ, ਖਿਡਾਰੀ ਦਾ ਸਰੀਰ ਨਾ ਰਿਹਾ, ਤਾਂ ਵੀ ਇਹ ਪੈਸਾ ਕੀ ਕਰਨਾ।
ਬਿਲਕੁਲ। ਬਿਲਕੁਲ ਬਿਲਕੁਲ। ਹੁਣ ਇਸ ਟਾਈਮ ਦੇਖੀਏ ਤਾਂ ਮਰਨ ਕਿਨਾਰੇ ਪਹੁੰਚ ਚੁੱਕੀ ਹੈ ਕਬੱਡੀ।
ਕਿਉਂਕਿ ਬਿਲਕੁਲ ਹੁੰਦਾ ਹੈ ਜੀ, ਦਹਿਸ਼ਤ ਜਿਹੜੀ ਇੱਕ ਮਨਾਂ ਦੇ ਵਿੱਚ ਘਰ ਕਰ ਚੁੱਕੀ ਹੈ ਕਬੱਡੀ ਪਲੇਅਰਾਂ ਦੇ। ਕਿੱਥੇ ਅਗਲੇ ਸ਼ੌਂਕ ਨਾਲ ਘਰੋਂ ਤਿਆਰ ਹੋ ਕੇ ਨਿਕਲਦੇ ਸੀਗੇ, ਸ਼ਾਮ ਨੂੰ ਮਾਪੇ ਵੀ ਕਹਿੰਦੇ ਸੀਗੇ ਕੁਛ ਨਾ ਕੁਛ ਜਿੱਤ ਕੇ ਆਉਣਗੇ ਪੁੱਤ, ਪਿੰਡ ਵਾਲੇ ਵੀ ਉਡੀਕ ਕਰਦੇ ਸੀ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ
ਪਰ ਹੁਣ ਜਦੋਂ ਮੰਦਭਾਗੀ ਖਬਰ ਸੁਣਦੇ ਹਾਂ ਤਾਂ ਪਰਹੇਜ਼ ਕਰਨ ਲੱਗ ਜਾਂਦਾ ਹੈ ਅਗਲਾ ਖੇਡਾਂ ਤੋਂ।
ਹਾਂ, ਇਹ ਜਿਹੜਾ ਤੁਸੀਂ ਪੁਆਇੰਟ ਚੱਕਿਆ, ਘਰ ਵਾਲਿਆਂ ਨੂੰ ਆਮ ਤੌਰ ਤੇ ਪਿੰਡਾਂ ਵਾਲਿਆਂ ਨੂੰ ਬੜਾ ਚਾਅ ਹੁੰਦਾ ਸੀ।
ਬਿਲਕੁਲ ਬਿਲਕੁਲ।
ਜਿਹੜਾ ਕਬੱਡੀ ਦੇ ਨਾਲ ਕਬੱਡੀ ਖਿਡਾਰੀ ਤਾਂ ਜਾਂਦੇ ਸੀ, ਕਈ ਪਿੰਡਾਂ ਵਾਲੇ ਇੰਨਾ ਸ਼ੌਕ ਸੀ ਉਹਨਾਂ ਦੇ ਨਾਲ ਉਹ ਹੋਰ ਬਹੁਤ ਟਰਾਲੀਆਂ ਭਰ ਭਰ ਜਾਂਦੇ ਸੀ।
ਬਿਲਕੁਲ ਬਿਲਕੁਲ।
ਆਮ ਤੌਰ ਤੇ ਪਰਿਵਾਰ ਨੂੰ ਤਾਂ ਚਾਅ ਹੋਣਾ ਵੀ ਸਾਡਾ ਬੱਚਾ ਜਿੱਤ ਕੇ ਆਇਆ, ਪਿੰਡ ਵਾਲਿਆਂ ਨੂੰ ਉਸ ਤੋਂ ਵੱਧ ਚਾਅ ਹੁੰਦਾ ਸੀ ਵੀ ਸਾਡੇ ਪਿੰਡ ਦੀ ਟੀਮ ਜਿੱਤੀ ਆ ਜਾਂ ਸਾਡੇ ਪਿੰਡ ਦੀ ਟੀਮ ਜਿੱਤੇ ਆ।
ਪਿੰਡ ਵਾਲਿਆਂ ਨੂੰ ਉਸ ਤੋਂ ਵੱਧ ਹੁੰਦਾ ਸੀ। ਹਾਂਜੀ ਹਾਂਜੀ। ਫਿਰ ਆਉਂਦਿਆਂ ਨੂੰ ਖੁਰਾਕ ਵੀ ਦਿੰਦੇ ਸੀਗੇ, ਜਿੰਨਾ ਵੀ ਕਿਸੇ ਦਾ ਕੋਈ ਮੱਝ ਦੀ ਦੇਖੀਏ ਦੁੱਧ ਘਿਓ ਦੇਸੀ ਸਭ ਕੁਝ, ਪਿੰਡਾਂ ਵਾਲੇ ਬਹੁਤ ਹੈਲਪ ਕਰਦੇ ਸੀਗੇ।
ਖੁਰਾਕ ਦਿੰਦੇ ਸੀ। ਹਾਂ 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 ਹਾਂ, ਇਹੀ ਚੱਲਦਾ ਜੀ।
ਹਾਂ, ਇਸ ਵਾਰੀ
ਹੁਣ ਤਾਂ ਬਸ ਇੰਨਾ ਇਹ ਮੰਦਭਾਗਾ ਕੰਮ ਹੋ ਗਿਆ ਵੀ ਸੋਚਣ ਵਾਲੀ ਗੱਲ ਆ ਬਈ ਇਹਨੂੰ ਦੁਬਾਰੇ ਤੋਂ ਲੀਹਾਂ ਤੇ ਕਿਵੇਂ ਲਿਆਂਦਾ ਜਾਵੇ ਤੇ ਕਿਵੇਂ ਦੁਬਾਰੇ ਤੋਂ ਪੈਰਾਂ ਸਿਰ ਕਬੱਡੀ ਨੂੰ ਕੀਤਾ ਜਾਵੇ।
ਬਿਲਕੁਲ। ਕਿਵੇਂ ਲਿਆਂਦਾ ਜਾਵੇ। ਬਿਲਕੁਲ ਬਿਲਕੁਲ, ਕਿਉਂਕਿ ਮਾਂ ਜਿਹੜੀ ਆਪਣੀ ਖੇਡ ਕਬੱਡੀ ਬਹੁਤ ਜ਼ਰੂਰੀ ਆ। ਇਹਦੇ ਨਾਲ ਕੀ ਹੈ, ਇਹ ਇਕੱਲੀ ਇਹ ਮਨੋਰੰਜਨ ਦਾ ਸਾਧਨ ਹੀ ਨਹੀਂ, ਇਹਦੇ ਨਾਲ ਸਰੀਰ ਬਣਦਾ ਅਤੇ ਬਾਕੀ ਇੱਕ ਇੱਕ ਟਾਈਮ ਹੁੰਦਾ ਸੀ ਪੁਰਾਣੇ ਸਮੇਂ ਵਿੱਚ, ਆਪਾਂ ਜਿਵੇਂ ਕਹਿੰਦੇ ਹੁੰਦੇ ਆ ਕਿ ਖੇਡਣ ਲਾ ਦਿਓ ਜਾਂ ਇਹਨੂੰ ਕਿਸੇ ਕੰਮ ਲਾ ਦਿਓ, ਨਸ਼ੇ ਵੱਲ ਹੀ ਨਾ ਬੱਚਾ ਪਏਗਾ।
ਸਰੀਰ ਬਣਦਾ। ਹਾਂ ਹਾਂ
ਪਰ ਹੁਣ ਇਹ ਕਿ ਬੱਚਾ ਖੇਡਣ ਜਾਂਦਾ ਨਸ਼ੇ 'ਚ ਪੈ ਰਿਹਾ ਹੈ।
ਹਾਂ, ਪਹਿਲਾਂ ਤਾਂ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ।
ਹਾਂ।
ਪਹਿਲਾਂ ਅਗਲਾ ਕਹਿੰਦਾ ਸੀ ਵੀ ਬੱਚੇ ਨੂੰ ਖੇਡ ਚ ਲਾ ਦਿਓ, ਬੱਚਾ ਨਸ਼ੇ ਤੋਂ ਬਚਿਆ ਰਹੂਗਾ।
ਬਚਿਆ ਰਹੂਗਾ,
ਹੁਣ ਮਾਪੇ ਕਹਿੰਦੇ ਆ ਵੀ ਆਪਾਂ ਬੱਚੇ ਨੂੰ ਖੇਡ ਤੋਂ ਦੂਰ ਰੱਖੀਏ ਤਾਂ ਕਿ ਨਸ਼ੇ ਤੋਂ ਬਚਿਆ ਰਹੇ।
ਦੂਰ ਰੱਖੀ, ਨਸ਼ੇ ਤੋਂ ਬਚਿਆ ਰਹੇ। ਇਹ ਉਲਟ ਹੋ ਗਿਆ ਹੈ।
ਹਾਂ, ਇਹਨੂੰ ਤਾਂ ਹੁਣ ਇਹੀ ਬਸ ਸੋਚਣ ਵਾਲੀ ਗੱਲ ਆ ਵੀ ਕਿਵੇਂ ਬਚਾਇਆ ਜਾਵੇ।
ਬਿਲਕੁਲ ਇਹ।
ਮੈਂ ਤਾਂ ਕਹਿੰਦਾ ਵੀ ਪਿੰਡ ਪੱਧਰ ਤੇ ਦੁਬਾਰੇ ਛੋਟੇ ਪੱਧਰ ਤੇ ਖੇਡਾਂ ਸ਼ੁਰੂ ਹੋਣ।
ਹਾਂ,
ਪਹਿਲੀ ਗੱਲ ਤਾਂ ਸਕੂਲ ਪੱਧਰ ਤੇ, ਕਿਉਂਕਿ ਪਹਿਲਾਂ ਦੇ ਸਮੇਂ 'ਚ ਨਾ ਸਕੂਲਾਂ ਦੇ ਵਿੱਚ ਨੈਸ਼ਨਲ ਕਬੱਡੀ ਹੁੰਦੀ ਸੀ।
ਸਕੂਲ ਪੱਧਰ 'ਤੇ। ਹਾਂਜੀ
ਮੇਰਾ ਖਿਆਲ ਤੀਜੀ, ਚੌਥੀ, ਪੰਜਵੀਂ ਤੋਂ ਲੈ ਕੇ, ਪ੍ਰਾਇਮਰੀ ਸਕੂਲ ਤੋਂ ਲੈ ਕੇ ਜਾਣਾ ਦੇ, ਫਿਰ ਉਹ ਤੋਂ ਬਾਅਦ ਸੈਕੰਡਰੀ ਸਕੂਲ ਤੱਕ ਨਾ ਨੈਸ਼ਨਲ, ਫਿਰ ਜਵਾਕਾਂ ਨੇ ਖੇਡਣ ਜਾਣਾ।
ਹਾਂਜੀ, ਨੈਸ਼ਨਲ ਸਟਾਈਲ ਜਿਹੜੀ। ਹਾਂਜੀ।
ਪਹਿਲਾਂ ਆਪਣੇ ਬਲਾਕ ਪੱਧਰ ਤੇ ਹੋਣੀਆਂ, ਜ਼ਿਲ੍ਹਾ ਪੱਧਰ ਤੇ, ਪੰਜਾਬ ਪੱਧਰ ਤੇ, ਉਹਨਾਂ ਦੇ ਵਿੱਚੋਂ ਹੀ ਫਿਰ ਖਿਡਾਰੀ ਬਾਹਰ ਨਿਕਲਣੇ, ਵੱਡੀਆਂ ਗੇਮਾਂ ਦੇ ਵਿੱਚ ਆਉਣੇ।
ਬਿਲਕੁਲ।
ਤਾਂ ਮੇਰਾ ਤਾਂ ਖਿਆਲ ਆ ਵੀ ਪਹਿਲਾਂ ਤਾਂ ਆਪਾਂ ਨੂੰ ਸਕੂਲ ਪੱਧਰ ਦੇ ਉੱਤੋਂ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਸਕੂਲ ਪੱਧਰ ਤੋਂ ਇਹਨੂੰ ਵਧੀਆ ਤਰੀਕੇ ਨਾਲ, ਵੀ ਪਿੰਡ ਪੱਧਰ ਦੇ ਉੱਤੇ ਵੀ ਛੋਟੇ ਮੈਚ ਜਿਵੇਂ ਵਜਨੀ ਕਬੱਡੀ ਤੇ ਪਿੰਡ ਪੱਧਰ ਦੀ ਓਪਨ ਕਬੱਡੀ ਸ਼ੁਰੂ, ਕਿਉਂਕਿ ਓਪਨ ਕਬੱਡੀ, ਪਿੰਡ ਪੱਧਰ ਦੀ ਓਪਨ ਕਬੱਡੀ ਤਾਂ ਮੇਰਾ ਖਿਆਲ ਖਤਮ ਹੀ ਹੋ ਚੁੱਕੀ ਆ।
ਹਾਂਜੀ, ਸੋਚਣਾ ਚਾਹੀਦਾ। ਬਿਲਕੁਲ ਬਿਲਕੁਲ ਬਿਲਕੁਲ। ਬਾਕੀ ਬਿਲਕੁਲ ਸਹੀ ਗੱਲ ਆ।
ਵੱਡੀਆਂ ਕਲੱਬਾਂ ਹੀ ਰਹਿ ਗਈਆਂ। ਜਿੱਥੋਂ ਜਿੱਥੋਂ ਨਰਸਰੀ ਤਿਆਰ ਹੋਣੀ ਆ, ਉਹਦਾ ਖਤਮ ਹੀ ਆ, ਤੇ ਵੱਡੇ ਬੂਟੇ ਕਿੰਨੇ ਕੁ ਪੈਦਾ ਹੋਣਗੇ, ਕਿੱਥੋਂ ਪੈਦਾ ਹੋਣ, ਕਿੱਥੋਂ ਫਾਇਦਾ ਹੋਣਗੇ?
ਹਾਂ, ਫੈਡਰੇਸ਼ਨ ਰਹਿ ਗਈ ਆ। ਹਾਂ ਬਿਲਕੁਲ। ਹਾਂ, ਜਦ
ਜਦੋਂ ਨਰਸਰੀ ਨਹੀਂ ਤਿਆਰ ਹੋਣੀ ਤਾਂ ਵੱਡੇ ਕਿੱਥੋਂ ਹੋਣਗੇ?
ਜਦੋਂ ਤੁਸੀਂ ਦਰਖਤ ਦੀ ਜੜ ਹੀ ਕੱਟਤੀ ਤੇ ਉਹ ਕਿੰਨਾ ਕੁ ਟਾਈਮ ਹਰਾ ਰਹਿ ਜਾਏਗਾ?
ਹਾਂ ਹਾਂਜੀ, ਮੇਰਾ ਤਾਂ ਇਹੀ ਆ ਕਹਿਣ ਦਾ ਮਤਲਬ ਵੀ ਜਿੰਨੀ ਕੁ ਆਪਾਂ ਨੂੰ ਸੋਝੀ ਆ ਵੀ ਇਹਨੂੰ ਸਕੂਲ ਪੱਧਰ ਤੋਂ,
ਅਖੀਰ ਨੂੰ ਉਹਨੇ ਸੁੱਕ ਹੀ ਜਾਣਾ ਹੈ। ਬਿਲਕੁਲ।
ਜਾਂ ਪਿੰਡ ਪੱਧਰ ਤੋਂ ਦੁਬਾਰਾ ਤੋਂ ਸ਼ੁਰੂ ਕੀਤਾ ਜਾਵੇ, ਤਾਂ ਜੋ ਇਹ ਆਪਣੇ ਜਿਹੜੇ ਬੱਚੇ ਗਲਤ ਪਾਸੇ ਤੁਰੇ ਆ, ਉਹ ਸਹੀ ਲਾਈਨ 'ਤੇ ਆ ਸਕਣ, ਸਿੱਧੇ ਰਸਤੇ ਪੈਣ।
ਸਿੱਧੇ ਰਸਤੇ ਪੈਣ। ਬਿਲਕੁਲ, ਉਹੀ ਉਹਨਾਂ ਦਾ ਭੋਲਾਪਨ ਜਿਹੜਾ ਆਪਾਂ ਨੂੰ ਦੁਬਾਰਾ ਦਿਖੇ।
ਹਾਂ, ਉਹੀ ਭੋਲਾਪਨ ਦੁਬਾਰਾ ਦਿਸੇ, ਦੁਬਾਰੇ ਆਪਣੇ ਮੈਦਾਨਾਂ 'ਚ ਆ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਨ, ਆਪਦੇ ਪਿੰਡ ਦਾ ਨਾਂ ਰੋਸ਼ਨ ਕਰਨ।
ਰੋਸ਼ਨ ਕਰਨ, ਹਾਂ ਬਿਲਕੁਲ, ਇਹਦੇ ਵਿੱਚ ਯੋਗ ਦੇਣਾ ਚਾਹੀਦਾ। ਅਧਿਆਪਕਾਂ ਨੂੰ ਵੀ ਚਾਹੀਦਾ ਕਿ ਕਿਤਾਬੀ ਸਿਲੇਬਸ ਤੋਂ ਥੋੜ੍ਹਾ ਜਿਹਾ ਹਟਵੇਂ ਨੌਜਵਾਨਾਂ ਨਾਲ ਗੱਲ ਕਰੇ ਇਸ ਟੌਪਿਕ 'ਤੇ। ਅਤੇ ਬਾਕੀ ਪੰਚਾਇਤਾਂ ਨੂੰ ਵੀ ਚਾਹੀਦਾ ਕਿ ਆਪ ਦੀ ਜਿਹੜੀ ਨਿੱਜੀ ਰੰਜਿਸ਼ ਚੱਲਦੀ ਰਹਿੰਦੀ ਹੈ, ਉਹਨੂੰ ਛੱਡ ਕੇ ਵੀ ਖਿਡਾਰੀਆਂ ਵੱਲ ਜ਼ਿਆਦਾ ਤੋਂ ਜ਼ਿਆਦਾ ਧਿਆਨ ਦੇਣ।
ਹਾਂ,
ਕਿਉਂਕਿ ਖੇਡ ਬਹੁਤ ਜ਼ਰੂਰੀ ਹੈ।
ਖੇਡ ਬਹੁਤ ਜ਼ਰੂਰੀ ਆ ਅਤੇ ਬਾਕੀ ਆਪਾਂ ਤਾਂ ਦੁਆ ਕਰ ਸਕਦੇ ਹਾਂ।
ਦੁਆ ਹੀ ਕਰ ਸਕਦੇ ਹਾਂ ਹਾਂਜੀ।
ਬਾਕੀ ਦਰਸ਼ਕ ਵੀ ਆਪਦੀ ਰਾਏ
ਬਿਲਕੁਲ, ਉਹ ਆਪਣੀ ਰਾਏ ਦੇ ਸਕਦੇ ਆ। ਜਿੱਥੇ ਵੀ ਤੁਹਾਨੂੰ ਕੋਈ ਦਿਸਦਾ ਹੈ ਖਿਡਾਰੀ, ਉਸ ਨੂੰ ਹੌਸਲਾ ਦਿਓ, ਬਿਲਕੁਲ,
ਹੌਸਲਾ ਦਿਓ, ਮਦਦ ਕਰੋ। ਜੇ ਕੋਈ ਗਲਤ ਰਾਹੇ ਚੱਲਿਆ ਗਿਆ ਤਾਂ ਉਹਨੂੰ ਸਮਝਾ ਕੇ ਸਿੱਧੇ ਰਸਤੇ ਪਾਓ। ਬਾਕੀ ਜੀ ਸਾਡੀ ਤਾਂ ਜਿੰਨੀ ਕੁ ਸੋਝੀ ਸੀ, ਉਸ ਅਨੁਸਾਰ ਅਸੀਂ ਆਪਦੇ ਵਿਚਾਰ ਦੱਸ ਦਿੱਤੇ ਆ। ਤਾਂ ਹੁਣ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਦੇ ਸਕਦੇ ਹੋ।
ਬਿਲਕੁਲ।
ਧੰਨਵਾਦ।
ਧੰਨਵਾਦ ਜੀ, ਸਤਿ ਸ਼੍ਰੀ।